ਜਿੱਥੇ ਤਕਰੀਬਨ ਅੱਧਾ ਪੰਜਾਬ ਹੜ੍ਹਾਂ ਦੀ ਮਾਰ ਚੱਲ ਰਿਹਾ ਹੈ ਉੱਥੇ ਹੀ ਸੰਗਰੂਰ ਜ਼ਿਲ੍ਹੇ ਦੇ ਮੁਨਕ ਇਲਾਕੇ ਦੇ ਵਿੱਚ ਕੱਗਰ ਖਤਰੇ ਦੇ ਨਿਸ਼ਾਨ ਤੋਂ ਤਕਰੀਬਨ 2.5 ਫੁੱਟ ਜਿਹੜਾ ਉੱਤੇ ਚੱਲ ਰਿਹਾ ਸੀ ਤਕਰੀਬਨ 10 ਪਿੰਡਾਂ ਦੇ ਲੋਕਾਂ ਵੱਲੋਂ ਐਸਪੀਸੀ ਨੂੰ ਇੱਕ ਲੈਟਰ ਰਾਹੀਂ ਮਦਦ ਲਈ ਚਿੱਠੀ ਲਿਖੀ ਗਈ ਸੀ ਜਿਸ ਦੌਰਾਨ ਮੈਨੇਜਰ ਸਾਹਿਬ ਨੇ ਉਹ ਚਿੱਠੀ ਐਸਜੀਪੀਸੀ ਪ੍ਰਦਾਨ ਐਡਵੋਕੇਟ ਹਰਜਿੰਦਰ ਸਿੰਘ ਢਾਮੀ ਤੱਕ ਪਹੁੰਚਾਈ ਤੇ 3 ਲੀਟਰ ਤੇਲ ਦੀ ਪਰਵਾਨਗੀ ਲੈ ਕੇ ਮੁਣਕਲਾਕੇ ਦੇ ਵਿੱਚ 2000 ਲੀਟਰ ਤੇਲ ਲੋਡ ਅਨੁਸਾਰ ਦਿੱਤਾ ਗਿਆ ਪਰਵਾਨਗੀ ਵਾਲੀ ਚਿੱਠੀ ਤੋਂ ਰਾਜਨੀਤਿਕ ਧਿਰ ਦੇ ਵੱਲੋਂ ਚੁੱਕੇ ਗਏ ਸਵਾਲਾਂ ਦਾ ਜਵਾਬ ਦੇਣ ਲਈ ਅੱਜ মিডিਆ ਸਾਹਮਣੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੇ ਕੀ ਕੁਝ ਦੱਸਿਆ ਤੁਹਾਨੂੰ ਉਹ ਵੀ ਸੁਣਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਸ ਰਜਿੰਦਰ ਸਿੰਘ ਮੈਨੇਜਰ ਗੁਰਦੁਆਰਾ ਨਾਨਕਾਣਾ ਸਾਹਿਬ ਸੰਗਰੂਰ ਅੱਜ ਜਿੱਥੇ ਸਾਡੇ ਛੋਟੇ ਜਿਹੇ ਸੱਦੇ ਤੇ ਸਮੁੱਚੀ ਪ੍ਰੈਸ ਇਸ ਗੁਰਦੁਆਰਾ ਸਾਹਿਬ ਅਖੇ ਪਹੁੰਚੀ ਆ ਇੱਥੇ ਆਉਣ ਤੇ ਮੈਂ ਸਮੁੱਚੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਵੱਲੋਂ ਇੱਥੇ ਆਉਣ ਤੇ ਤੁਹਾਡਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਉਥੇ ਨਾਲ ਹੀ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਿੱਖ ਸੰਗਤਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਿੱਖਾਂ ਦੀ ਬਾਦ ਨਮੈਂਦਾ ਜਮਾਤ ਹੈ ਜਿੱਥੇ ਕਿਤੇ ਵੀ ਕੋਈ ਸੁਨਾਮੀ ਆਈ ਹੈ ਉਥੇ ਮਨੁੱਖਤਾ ਦੀ ਸੇਵਾ ਦੇ ਲਈ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਰੋਲ ਅਦਾ ਕੀਤਾ ਹੈ ਹੁਣ ਵੀ ਜੋ ਮੌਜੂਦਾ ਹਾਲਾਤਾਂ ਦੇ ਵਿੱਚ ਪਿਛਲੇ ਸਮੇਂ ਤੋਂ ਇੱਕ ਐਮੈਂਡਮੈਂਟ ਜੋ ਹੜ੍ਹਾਂ ਦੀ ਜਿਹੜੀ ਕ੍ਰੋਪੀਆ ਪੰਜਾਬ ਦੇ ਕੁਝ ਜ਼ਿਲ੍ਹਿਆਂ 'ਚ ਚੱਲ ਰਹੀ ਹੈ ਉਥੇ ਵੀ ਮਾਨਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਜਿੱਥੇ ਆਪ ਮੂਰੇ ਹੋ ਕੇ ਜਿਹੜੇ ਵੀ ਹੜਾਂ ਦੀ ਮਾਰਚ ਸਾਡੇ ਭਰਾ ਆਏ ਨੇ ਉਹਨਾਂ ਨੂੰ ਵੱਖ-ਵੱਖ ਸਹੂਲਤਾਂ ਜਿਵੇਂ ਕੋਈ ਮੈਡੀਕਲ ਦੀ ਸਹੂਲਤ ਕੋਈ ਰਾਸ਼ਨ ਦੀ ਸਹੂਲਤ ਜਾਂ ਕਿਸੇ ਵੀ ਪ੍ਰਕਾਰ ਦੀ ਜਿੱਥੇ ਵੀ ਪਤਾ ਲੱਗਦਾ ਵੀ ਇਸ ਚੀਜ਼ ਦੀ ਜ਼ਰੂਰਤ ਹੈ ਉਹਨੂੰ ਮਹਈਆ ਕਰਾਉਣ ਦੇ ਲਈ ਆਪ ਅੱਗੇ ਹੋ ਕੇ ਮੋਰੀ ਰੋਲ ਅਦਾ ਕਰ ਰਹੇ ਨੇ ਉਥੇ ਨਾਲ ਹੀ ਸਾਨੂੰ ਸਾਰਿਆਂ ਨੂੰ ਜਿੰਨੇ ਜਿੰਨੇ ਵੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਗੁਰਦੁਆਰਾ ਸਹਿਵਾਨ ਆਉਂਦੇ ਨੇ ਉਹਨਾਂ ਸਾਰੇ ਮੈਨੇਜਰ ਸਹਿਵਾਨਾਂ ਨੂੰ ਇਹ ਹਦਾਇਤਾਂ ਨੇ ਵੀ ਜਿੱਥੇ ਕਿਤੇ ਵੀ ਕੋਈ ਸੰਗਤਾਂ ਦੀ ਮੰਗ ਆਉਂਦੀ ਹੈ ਕਿਸੇ ਵੀ ਪ੍ਰਕਾਰ ਦੀ ਚਾਹੇ ਉਹ ਗੁਰਦੁਆਰਾ ਸਹਿ ਦੇ ਵਿੱਚ ਰਹਿਸ ਦਾ ਕੋਈ ਲੋੜ ਆ ਕਿਸੇ ਨੂੰ ਜਾਂ ਕਿਸੇ ਨੂੰ ਕੋਈ ਰਾਸ਼ਨ ਦੀ ਲੋੜ ਆ ਜਾਂ ਕਿਸੇ ਵੀ ਪ੍ਰਕਾਰ ਦੀ ਕੋਈ ਲੋੜ ਆ ਉਥੇ ਹਰੇਕ ਤਰ੍ਹਾਂ ਦੀ ਜਿਹੜੀ ਉਹਨਾਂ ਨੂੰ ਸਹਾਇਤਾ ਕੀਤੀ ਜਾਵੇ ਉਸੇ ਲੜੀ ਦੇ ਤਹਿਤ ਹੀ ਪਿਛਲੇ ਦਿਨੀ ਸਾਡੇ ਕੋਲੇ ਮੂਨਕ ਏਰੀਏ ਤੋਂ ਸਮੁੱਚੇ ਪਿੰਡਾਂ ਦੇ ਵਿੱਚੋਂ ਤਕਰੀਬਨ 7-8 ਪਿੰਡਾਂ ਦੇ ਵਿੱਚੋਂ ਇੱਕ ਮੰਗ ਆਈ ਹੈ ਵੀ ਜਿਹੜਾ ਉਸ ਇਲਾਕੇ ਦੇ ਵਿੱਚ ਘੱਗਰ ਦਾ ਜਿਹੜਾ ਦਰਿਆ ਹੈ ਉਹ ਵਗ ਰਿਹਾ ਹੈਗਾ ਉਹਦਾ ਪਾਣੀ ਆ ਉਹ ਖਾਤਰੇ ਦੀ ਨਿਸ਼ਾਨੀ ਤੋਂ ਉੱਪਰ ਚੱਲ ਰਿਹਾ ਉਹਨਾਂ ਦੇ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਪਿੰਡਾਂ ਦੀ ਸੰਗਤ ਵੱਲੋਂ ਆਪਣੇ ਟਰੈਕਟਰਾਂ ਲਾ ਕੇ ਉਹਦੇ ਬੰਨਾਂ ਨੂੰ ਮਜ਼ਬੂਤ ਕਰਨ ਲਈ ਪਿਛਲੇ ਕਈ ਦਿਨਾਂ ਤੋਂ ਉਥੇ ਟਰੈਕਟਰਾਂ ਦਾ ਜਿਹੜਾ ਉਹ ਕੰਮ ਚੱਲ ਰਿਹਾ ਸੀ ਤੇ ਸਾਨੂੰ ਵੀ ਉਹਨਾਂ ਵੱਲੋਂ ਮੰਗ ਆਈ ਸੀ ਵੀ ਸਾਨੂੰ ਕੁਝ ਟਰੈਕਟਰਾਂ ਦੇ ਵਿੱਚ ਡੀਜ਼ਲ ਪਾਉਣ ਦੀ ਜਿਹੜੀ ਹੈ ਉਹ ਸਾਨੂੰ ਸਹੈਤਾ ਸਾਡੀ ਕੀਤੀ ਜਾਵੇ ਤੇ ਅਸੀਂ ਉਹਨਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਫੌਰੀ ਤੌਰ ਤੇ ਮਾਨਯੋਗ ਪ੍ਰਧਾਨ ਸਾਹਿਬ ਨਾਲ ਅਸੀਂ ਇਸ ਗੱਲ ਤੇ ਗੱਲ ਕੀਤੀ ਅਤੇ ਦਾਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਇੱਕ ਲੈਟਰ ਲਿਆ ਮੰਗ ਕੀਤੀ ਵੀ ਸਾਨੂੰ 3000 ਜਿਹੜਾ ਲੀਟਰ ਡੀਜ਼ਲ ਹੈ ਵੀ ਉਹ ਮੌਣਕ ਸਾਈਡ ਘੱਗਰ ਦੇ ਉੱਤੇ ਸੰਗਤਾਂ ਨੂੰ ਦੇਣ ਦੀ ਜਿਹੜੀ ਉਹ ਆ ਮੰਗ ਆਈ ਆ ਵੀ ਉਹਦੇ ਬਾਰੇ ਸਾਨੂੰ ਕੋਈ ਪ੍ਰਵਾਨਗੀ ਦਿੱਤੀ ਜਾਵੇ ਤਾਂ ਮਾਨਯੋਗ ਪ੍ਰਧਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਕੱਤਰ ਸਾਹਿਬ ਨੇ ਜਲਦੀ ਹੀ ਸਾਡੀ ਉਹ ਮੰਗ ਨੂੰ ਸਵੀਕਾਰ ਕਰਦੇ ਆ ਸਾਨੂੰ 3000 ਜਿਹੜਾ ਡੀਜ਼ਲ ਹੈ ਉਹਦੀ ਪ੍ਰਵਾਨਗੀ ਜਿਹੜੀ ਦੇ ਦਿੱਤੀ ਗਈ ਉਹ ਅਸੀਂ ਮਿਤੀ 9 ਤਰੀਕ ਨੂੰ ਇਸ ਗੁਰਦੁਆਰਾ ਸਾਹਿਬ ਦੇ ਟੈਂਕਰ ਦੇ ਵਿੱਚ ਡੀਜ਼ਲ ਪਵਾ ਕੇ ਜਿਹਦੇ ਵਿੱਚ ਗੁਰਦੁਆਰਾ ਸਾਹਿਬ ਦੇ ਫਲੈਕਸ ਲੱਗੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫਲੈਕਸ ਲੱਗੇ ਨੇ ਉਹ 2000 ਲੀਟਰ ਅਸੀਂ ਆਪਣੇ ਸਮੁੱਚੇ ਸਟਾਫ ਦੇ ਨਾਲ ਮਾਨਯੋਗ ਮੈਂਬਰ ਸਾਹਿਬਾਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਉਹ ਡੀਜ਼ਲ ਉੱਥੇ ਬੱਕ-ਬੱਕ ਪਿੰਡਾਂ ਦੀਆਂ ਜਿਹੜੀਆਂ ਸੰਗਤਾਂ ਨੂੰ ਉਹ ਅਸੀਂ ਪਵਾ ਕੇ ਉੱਥੇ ਦੇ ਕੇ ਆਏ ਆ ਕਿਸੇ ਨੂੰ 200 ਲੀਟਰ ਦਿੱਤਾ ਕਿਸੇ ਨੂੰ 20 ਲੀਟਰ ਕਿਸੇ ਨੂੰ 1000 ਆਪਣਾ 100 ਲੀਟਰ ਕਿਸੇ ਨੂੰ 50 ਲੀਟਰ ਉਹ ਉਹ ਦਿੱਤਾਗਾ ਅਤੇ ਕਹਾਾਂ ਤੋਂ ਵੀ ਉਹਨਾਂ ਸਮੁੱਚੀਆਂ ਸੰਗਤਾਂ ਨੂੰ ਇਹ ਵਿਸ਼ਵਾਸ ਤੇ ਅਪੀਲ ਕਰਕੇ ਆਏ ਆ ਵੀ ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਜੇ ਕੋਈ ਵੀ ਲੋਡ ਹੈ ਤਾਂ ਉਹ ਸਾਨੂੰ ਤੁਸੀਂ ਸਾਡੇ ਧਿਆਨ ਵਿੱਚ ਲਿਆਓ ਤਾਂ ਅਸੀਂ ਉਹ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਜੋ ਸਾਨੂੰ ਆਦੇਸ਼ ਨੇ ਜੋ ਸਾਨੂੰ ਹੁਕਮ ਹੋਏ ਨੇ ਉਹਨਾਂ ਦੀ ਇਨਵਿਨ ਪਾਲਣਾ ਕਰਕੇ ਤੁਹਾਨੂੰ ਹਰੇਕ ਪ੍ਰਕਾਰ ਦੀ ਸੋਡੀ ਅਸੀਂ ਸਹਾਇਤਾ ਕਰਾਂਗੇ ਜਿੱਥੇ ਅਸੀਂ ਇਹ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਉਸ ਸੰਸਥਾ ਦੇ ਵਿੱਚ ਕੰਮ ਕਰਦੇ ਹਾਂ ਜਿਹੜੀ ਇਹ ਸੰਸਥਾ ਗਰੀਬਾਂ ਦੀ ਮਜਲੂਮਾਂ ਦੀ ਰੱਖਿਆ ਕਰਨ ਦੇ ਲਈ ਬਣੀ ਹੋਈ ਆ ਉੱਥੇ ਹੀ ਇਸ ਗੁਰਦੁਆਰਾ ਸਾਹਾ ਜਿਹੜਾ ਇਹ ਸੰਗਤਾਂ ਨਾਲ ਚੱਲ ਰਿਹਾ ਹੈ ਜਿਹੜੀ ਇਹ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਕੱਲ ਇੱਕ ਐਜੈਕਟਿਵ ਦੀ ਮੀਟਿੰਗ ਦੇ ਵਿੱਚ ਇੱਕ ਵੱਡੇ ਮਤੇ ਲਿਆਂਦੇ ਗਏ ਨੇ ਵੱਡੇ ਐਲਾਨ ਕੀਤੇ ਗਏ ਨੇ ਵੀ ਜੋ ਵੀ ਕਿਸੇ ਵੀ ਭਰਾ ਦੀ ਕੋਈ ਜ਼ਮੀਨ ਜਿਹੜੀ ਹੜ੍ਹਾਂ ਦੇ ਨਾਲ ਉਹ ਖਰਾਬ ਹੋਊਗੀ ਕਿਸੇ ਦਾ ਮਕਾਨ ਖਰਾਬ ਹੋ ਗਿਆ ਉਹਦੇ ਲਈ ਅਸੀਂ 8 ਲੱਖ ਜਿਹੜਾ ਲੀਟਰ ਡੀਜ਼ਲ ਹੈ ਉਹ ਵੀ ਸਿਮਾਹੀਆ ਕਰਾਵਾਂਗੇ ਜ਼ਮੀਨਾਂ ਪੱਧਰ ਕਰਨ ਵਾਸਤੇ ਤੇ ਉਥੇ ਨਾਲ ਹੀ ਅਸੀਂ ਕੋਈ ਮੈਡੀਕਲ ਦੇ ਜਿਹੜੇ ਕੈਂਪ ਨੇ ਉਹ ਵੀ ਲਗਾਵਾਂਗੇ ਤੇ ਜਿਹੜੇ ਸਾਡੇ ਕਿਸਾਨ ਭਰਾ ਨੇ ਜਿਨ੍ਹਾਂ ਦੀਆਂ ਫਸਲਾਂ ਇਸ ਹੜਾਂ ਕਾਰਨ ਬਰਬਾਦ ਹੋ ਗਈਆਂ ਉਹਨਾਂ ਦੀ ਫਸਲਾਂ ਨੂੰ ਕਣਕ ਦੀ ਬਜਾਈ ਲਈ ਅਸੀਂ ਵਧੀਆ ਕੁਆਲਟੀ ਦੇ ਜਿਹੜੇ ਕਣਕ ਦੇ ਬੀਜ ਨੇ ਉਹ ਵੀ ਅਸੀਂ ਮੁਹੱਈਆ ਕਰਾਵਾਂਗੇ ਉਥੇ ਅਸੀਂ ਨਾਲ ਹੀ ਇੱਕ ਸਾਨੂੰ ਕੱਲ ਸੋਸ਼ਲ ਮੀਡੀਆ ਤੇ ਕੇ ਪਤਾ ਲੱਗਿਆ ਵੀ ਕੱਲ ਜਿਹੜਾ ਅਸੀਂ ਉਥੇ ਡੀਜ਼ਲ ਮੂਨਕ ਏਰੀਆ ਦੇ ਵਿੱਚ ਦੇ ਕੇ ਆਇਆ ਕੁਝ ਸਾਡੇ ਹੀ ਕੁਝ ਸਿਆਸੀ ਪਾਰਟੀਆਂ ਉਸ ਡੀਜ਼ਲ ਬੰਡਨ ਨੂੰ ਸਿਆਸੀ ਧਿਰ ਨਾਲ ਜੋੜ ਰਹੀਆਂ ਨੇ ਜਦੋਂ ਕਿ ਇਹ ਬਿਲਕੁਲ ਬੇਬੁਨਿਆਦ ਨੇ ਗੱਲਾਂ ਕਿਉਂਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਸਾਰਿਆਂ ਦੀ ਸਰਬ ਸਾਂਝੀ ਆ ਗਈ ਉਹ ਕਿਸੇ ਇੱਕ ਧਿਰ ਜਾਂ ਕਿਸੇ ਇੱਕ ਪਾਰਟੀ ਦੀ ਨਹੀਂ ਹੈਗੀ ਇਹ ਜਿਹੜੀ ਸੰਸਥਾ ਆ ਗਈ ਕਿਤੇ ਵੀ ਮਨੁੱਖਤਾ ਦੇ ਕਿਤੇ ਵੀ ਭੀੜ ਪੈਂਦੀ ਆ ਚਾਹੇ ਉਹ ਬਾਹਰਲੀ ਸਟੇਟਾਂ ਦੇ ਵਿੱਚ ਆ ਜਾਂ ਉਹ ਪੰਜਾਬ ਦੇ ਵਿੱਚ ਆ ਤਾਂ ਇਹ ਸੰਸਥਾ ਸਾਡੀ ਮੋਰੀ ਰੋਲ ਅਦਾ ਹੋ ਕੇ ਕਰਦੀ ਆ ਗਈ ਚਾਹੇ ਉਹ ਮੈਡੀਕਲ ਸਹੂਲਤਾਂ ਦੀ ਹੋਵੇ ਜਾਂ ਕਿਸੇ ਵੀ ਕਿਸਮ ਦੀ ਹੋਵੇ ਇਸ ਕਰਕੇ ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਵੀ ਜੋ ਇਹ ਸਾਡੇ ਤੇ ਜੋ ਇਹ ਗਲਤ ਸਾਡਾ ਪ੍ਰਚਾਰ ਇਸ ਸੰਸਥਾ ਦਾ ਕਰ ਰਹੇ ਨੇ ਉਹ ਬਿਲਕੁਲ ਬੇਬੁਨਿਆਦ ਨੇ ਮੈਂ ਆਪ ਸਮੁੱਚੀ ਪ੍ਰੈਸ ਦੇ ਮਾਧਿਅਮ ਰਾਹੀਂ ਵੀ ਸਮੁੱਚੀਆਂ ਸੰਗਤਾਂ ਨੂੰ ਇਹ ਬੇਨਤੀ ਵੀ ਕਰੂੰਗਾ ਕਿ ਵੀ ਇਹ ਜੇ ਬੇਬੁਨਿਆਦ ਇਲਜ਼ਾਮਾਂ ਤੋਂ ਬਚ ਕੇ ਬਚ ਕੇ ਰਹੋ ਕਿਉਂਕਿ ਇਹ ਸੰਸਥਾ ਤੁਹਾਡੀ ਆਪਣੀ ਸੰਸਥਾ ਹੈ ਸਿੱਖ ਕੌਮ ਦੀ ਨਮੈਂਦਾ ਜਮਾਤ ਆ ਸਮੇਂ-ਸਮੇਂ ਤੇ ਇਹ ਹੜਪੀੜਤ ਹੋ ਗਏ ਕੋਈ ਸੁਨਾਮੀ ਲਹਿਰ ਹੋ ਗਈ ਵਿੱਚ ਮਦਦ ਕਰਦੀ ਆ ਰਹੀ ਆ ਉਸੇ ਲੜੀ ਦੇ ਤਹਿਤ ਹੀ ਜੋ ਇਹ ਡੀਜ਼ਲ ਦੀ ਜਿਹੜੀ ਸੇਵਾ ਇਸ ਗੁਰਦੁਆਰਾ ਸਾਹਿਬ ਵੱਲੋਂ 2000 ਲੀਟਰ ਹੈ ਜਿਹੜਾ ਉਹ ਬਿਨਾਂ ਕਿਸੇ ਭੇਦ ਭਾਵ ਤੋਂ ਬਿਨਾਂ ਕਿਸੇ ਕਿਸੇ ਵੀ ਰਾਜਸੀ ਪਾਰਟੀ ਤੋਂ ਅਸੀਂ ਉਹ ਉਥੇ ਕਰਕੇ ਆਿਆਂਗੇ ਤੇ ਉਥੇ ਕੌਣ ਖੜਾ ਸੀ ਕਿਹੜੀ ਪਾਰਟੀ ਨਾਲ ਖੜਾ ਸੀ ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ ਕਿਉਂਕਿ ਸਾਡੇ ਸਾਰੇ ਹੀ ਭਰਾ ਨੇ ਸਾਡੇ ਸਾਰੇ ਹੀ ਸਤਕਾਰਯੋਗ ਨੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਦਾ ਆਪਣਾ ਕੰਮ ਆ ਕਿਹੜੀ ਪੋਲੀਟੀਕਲ ਪਾਰਟੀ ਕੀ ਕਰ ਰਹੀ ਆ ਕੀ ਉਥੇ ਵੰਡ ਰਹੀ ਆ ਜੋ ਵੀ ਉਥੇ ਕੋਈ ਸਹਾਇਤਾ ਕਰ ਰਿਹਾ ਚਾਹੇ ਕੋਈ ਸਮਾਜ ਸੇਵੀ ਹੈ ਚਾਹੇ ਕਿ ਉਹ ਪੋਲੀਟੀਕਲ ਪਾਰਟੀ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਅਤੇ ਅਸੀਂ ਸਾਰਿਆਂ ਨੂੰ ਆਪ ਜੀ ਰਾਹੀਂ ਇਹ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਆਓ ਆਪਾਂ ਰਲ ਕੇ ਜਿਹੜੀ ਇਹ ਆਪਣੇ ਕੁਦਰਤ ਦੀ ਕ੍ਰੂਪੀ ਪਈ ਆ ਰਲ ਮਿਲ ਕੇ ਭਰਾ ਬਣ ਕੇ ਇੱਕ ਦੂਜੇ ਦਾ ਆਪਾਂ ਸਾਥ ਦਈਏ ਨਾ ਕਿ ਆਪਾਂ ਇੱਕ ਦੂਜੇ ਤੇ ਝੂਠੇ ਇਲਜ਼ਾਮ ਲਾਈਏ ਵਾਹਿਗੁਰੂ ਜੀ ਜਿਵੇਂ ਜੀ 2000 ਦੀ ਜਲਦੀ ਗੱਲ ਕੀਤੀ ਆ ਸਾਰਾ ਜਿਹੜੀ ਇੱਕ ਕੌਸਲ ਮੀਡੀਆ ਦੇ ਕੇ ਸਰਦਾਰ ਜੀ ਚੈਨਲਾਂ ਦੇ ਨਹੀਂ ਚੈਨਲ ਦੇ ਉੱਤੇ ਇੱਕ ਪਰਿਕਰ ਰਲ ਰਹੀ ਹੈ ਜਿਹਦੀ ਪ੍ਰਵਾਨਗੀ 3000 ਲੀਟਰ ਦੀ ਹੈ ਜੀ 3000 ਲੀਟਰ ਵੱਡਿਆ ਗਿਆ ਉਹ ਬਿਨਾਂ ਰਹਿਦਾ ਸੀ ਜਾਂ ਉਹ ਵੰਡਾਂ ਜਾਂ ਬਾਕੀਆਂ ਜਾਂ 3000 ਲੀਟਰ ਦੇ ਦੂਸਰਨ ਵੱਡਿਆ ਗਿਆ ਕਿੰਨੇ ਵੱਡਾ ਜਿਹੜਾ ਉਹ ਜਿਹੜਾ 3000 ਲੀਟਰ ਦੀ ਸਾਡੇ ਕੋਲੇ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਨੂੰ ਪ੍ਰਵਾਨਗੀ ਦਿੱਤੀ ਆ 3000 ਲੀਟਰ ਦੀ ਹੀ ਸਾਡੇ ਕੋਲੇ ਮੰਗ ਪੂਜੀ ਸੀ ਵੱਖ-ਵੱਖ ਪਿੰਡਾਂ ਦੇ ਵਿੱਚੋਂ ਉਸੇ ਲੜੀ ਦੇ ਤਹਿਤ ਅਸੀਂ 9 ਤਰੀਕ ਨੂੰ 2000 ਲੀਟਰ ਸਾਡੇ ਜੋ ਪ੍ਰੋਟੋਕੋਲ ਆ ਜੋ ਸਾਡਾ ਸਿਸਟਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡੇ ਦਾਤਰੀ ਅਧਿਕਾਰੀ ਇਨਸਪੈਕਟਰ ਸਾਹਿਬ ਸਾਡੇ ਹਾਜ਼ਰ ਨੇ ਉਹਨਾਂ ਦੀ ਹਾਜ਼ਰੀ ਦੇ ਵਿੱਚ 2000 ਲੀਟਰ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਅਸੀਂ ਦੇਖੇ ਆ ਜਿਹੜੇ ਪਿੰਡਾਂ ਨੂੰ ਅਸੀਂ ਦੇਖਿਆ ਉਹਨਾਂ ਸੰਗਤਾਂ ਦੇ ਸਾਡੇ ਕੋਲੇ ਸਾਰੇ ਪੁਖਤਾ ਸਬੂਤ ਵੀ ਨੇ ਉਹਨਾਂ ਵੱਲੋਂ ਮੰਗ ਆਈ ਆ ਮੈਂ ਉਹ ਤੁਹਾਡੇ ਮਾਣ ਦੀ ਰਮ ਉਹ ਵੀ ਦਿਖਾਉਣਾ ਚਾਹਣਾ ਕਿਹੜੇ ਪਿੰਡ ਨੂੰ ਕਿੰਨਾ ਕਿਹੜੇ ਪਿੰਡ ਨੂੰ ਕਿੰਨਾ ਅਸੀਂ ਡੀਜ ਜਿਹੜਾ ਦਿੱਤਾਗਾ ਤੇ 2000 ਲੀਟਰ ਦੇ ਕੇ ਆ ਤੇ 1000 ਲੀਟਰ ਸਾਡੇ ਕੋਲੇ ਹਜੇ ਬਕਾਇਆ ਪਿਆਗਾ ਉਹ ਵੀ ਜ ਸਾਡੇ ਕੋਲੇ ਮੰਗ ਪੁੱਜੂਗੀ ਅਸੀਂ ਉਹ 1000 ਲੀਟਰ ਵੀ ਜਿੱਥੇ ਜਿੱਥੇ ਲੋਡ ਹੋਊਗੀ ਉਥੇ ਅਸੀਂ ਉਹ ਤੇਲ ਦੀ ਜਿਹੜੀ ਆ ਉਹ ਮਾਈਆ ਕਰਾਂਗੇ ਕਿਹੜੇ ਇਹ ਗੁੰਮਰਾਹ ਪ੍ਰਚਾਰ ਹੋ ਰਹੇ ਨੇ ਇਹ ਬਿਲਕੁਲ ਬੇਬੁਨਿਆਦ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਐਕਟ ਹੈ ਉਸ ਐਕਟ ਮੁਤਾਬਕ ਹੀ ਚੀਜ਼ ਖਰੀਦੀ ਜਾਂਦੀ ਆ ਉਸ ਐਕਟ ਮੁਤਾਬਕ ਹੀ ਚੀਜ਼ ਜਣੀ ਖਰਚ ਕੀਤੀ ਜਾਂਦੀ ਆ ਜਿਹੜਾ ਇਹ ਕੋਈ ਸਿਆਸੀ ਧਿਰ ਦੀ ਗੱਲ ਕਰ ਰਹੇ ਨੇ ਸਾਡੇ ਪ੍ਰਸ਼ਟੀ ਨੇ ਜਿਹਾ ਸਾਡੇ ਭਰਾ ਨੇ ਉਹ ਬਿਲਕੁਲ ਬੇਬੁਨਿਆਦ ਨੇ ਜਿੱਥੇ ਇਸ ਗੁਰਦੁਆਰਾ ਸਾਹਿਬ ਦੀ ਗੱਲ ਹੈ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਗੋਲਕਾ ਉਹ ਲੋਕਾਂ ਦੀ ਸੰਗਤਾਂ ਵੱਲੋਂ ਹੀ ਇੱਥੇ ਚੜਾਵਾ ਚੜਾਇਆ ਜਾਂਦਾ ਅਤੇ ਉਹ ਚੜਾਏ ਹੋਏ ਚੜਾਵੇ ਨੂੰ ਜਿੱਥੇ ਕਿਤੇ ਲੋਡ ਮਹਿਸੂਸ ਹੁੰਦੀ ਹੈ ਉੱਥੇ-ਉੱਥੇ ਉਹਦਾ ਉਹਦੀ ਵਰਤੋਂ ਕੀਤੀ ਜਾਂਦੀ ਆ ਜੋ ਇਹ ਬੇਬੁਨਿਆਦ ਬਿਆਨ ਨੇਗੇ ਜੋ ਇਹ ਬੇਬੁਨਿਆਦ ਇਲਜ਼ਾਮ ਨੇ ਉਹਨਾਂ ਵੀਰਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਹ ਧਾਰਮਿਕ ਸੰਸਥਾ ਹੈਗੀ ਇਹ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਨਾਮਵਰ ਸੰਸਥਾ ਹੈਗੀ ਇਹਦੇ ਕੱਦ ਨੂੰ ਤੁਸੀਂ ਇਹੋ ਜਿਹੇ ਇਲਜ਼ਾਮ ਲਾ ਕੇ ਬੋਣਾ ਨਾ ਕਰੋ ਤੁਹਾਡਾ ਫਰਜ਼ ਇਹ ਬਣਦਾ ਵੀ ਤੁਸੀਂ ਇਸ ਸੰਸਥਾ ਨੂੰ ਦਿਨ ਦੁਗਣੀ ਰਾਤ ਚੌਗਣੀ ਇਹਦੀ ਮਦਦ ਕਰਕੇ ਤਾਂ ਕਿ ਆਪਾਂ ਇਸ ਤੋਂ ਵੱਧ ਹੋਰ ਵੀ ਆਪਾਂ ਸਹਾਇਤਾ ਕਰ ਸਕੀਏ